3 ਮਾਰਚ ਨੂੰ ਇੱਕ અનਫੋਰਚੂਨੇਟ ਇਨਸੀਡੈਂਟ ਹੋਇਆ ਸੀ ਠਾਕਰ ਦੁਆਰਾ ਜਿਹੜੇ ਸਾਡੇ ਮੰਦਰ ਨੇ ਕੁਝ ਦੋ ਮੋਟਰਸਾਈਕਲ ਵਾਲੇ ਬੰਦੇ ਆਇਡੈਂਟੀਫਾਈ ਹੋਏ ਸੀ ਸੀਸੀਟੀਵੀ ਦੇ ਵਿੱਚ ਔਰ ਥਰੋਇੰਗ ਹੋਈ ਸੀ ਉੱਥੇ ਉੱਥੇ ਬਹੁਤ ਪ੍ਰੋਫੈਸ਼ਨਲੀ ਕੰਮ ਕਰਦੇ ਹੋਏ ਕਮਿਸ਼ਨਰ ਪੁਲਿਸ ਸਾਡੀ ਅੰਮ੍ਰਿਤਸਰ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਬੜਾ ਟੈਕਨੀਕਲੀ ਔਰ ਹਿਊਮਨ ਇੰਟਰਵਿਊ ਲੈਂਦੇ ਹੋਏ ਅਸੀਂ ਬੰਦਾ ਬੰਦੇ ਆਇਡੈਂਟੀਫਾਈ ਕੀਤੇ ਕਿ ਜਿਹੜੇ ਉਸ ਮੋਟਰਸਾਈਕਲ ਤੇ ਸਵਾਰ ਹੋ ਕੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਸੀ ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪੁਲਿਸ ਪਾਰਟੀ ਨੇ ਜਿੱਥੇ ਆਪਾਂ ਖੜੇ ਆ ਇੱਥੇ ਰੋਕਿਆ ਮੋਟਰਸਾਈਕਲ ਦੇ ਉੱਤੇ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤੇ ਔਰ ਉਹਦੇ ਵਿੱਚ ਸਾਡਾ ਇੱਕ ਹੈੱਡ ਕਨਸਟੇਬਲ ਆ ਗੁਰਪ੍ਰੀਤ ਸਿੰਘ ਉਹਦੀ ਖੱਬੀ ਬਾਹ ਦੇ ਉੱਤੇ ਗੋਲੀ ਲੱਗੀ ਔਰ ਅਮੋਲਕ ਸਿੰਘ ਸਾਡੇ ਇਨਸਪੈਕਟਰ ਜਿਹੜੇ ਉਹਨਾਂ ਦੀ ਪੱਗ ਦੇ ਵਿੱਚ ਗੋਲੀ ਲੱਗੀ ਹੈ ਤੇ ਉਹ ਜਦੋਂ ਇਹ ਪੰਜ ਰਾਉਂਡਸ ਫਾਇਰ ਕੀਤੇ ਗਏ ਜਿਹੜਾ ਮੁਲਜ਼ਮ ਹੈ ਜਦੀ ਪਛਾਣ ਕੀਤੀ ਗਈ ਗੁਰਸਿੱਦਕ ਸਿੰਘ ਸਿਤਕੀ ਵਾਸੀ ਪਿੰਡ ਬਲ ਔਰ ਉਹ ਵੀ ਜਦੋਂ ਆਪਣੀ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਪੁਲਿਸ ਵਾਲਿਆਂ ਨੇ ਫਾਇਰ ਕੀਤੇ ਤਾਂ ਉਹਦੇ ਵੀ ਗੋਲੀਆਂ ਲੱਗੀਆਂ ਛੜੇ হেড ਕਨਸਟੇਬਲ ਗੁਰਪ੍ਰੀਤ ਨੂੰ ਤੇ ਜਿਹੜਾ ਸਿਦਕੀ ਹੈ ਦੋਨਾਂ ਨੂੰ ਹਸਪੀਟਲ ਮੂਵ ਕੀਤਾ ਗਿਆ ਇਮੀਡੀਏਟਲੀ ਫॉर ਮੈਡੀਕਲ ਟ੍ਰੀਟਮੈਂਟ ਉਥੇ ਉਹਦੀ ਜਾ ਕੇ ਹਸਪੀਟਲ ਦੇ ਕੋਲ ਜਿਹੜੀ ਡੈਥ ਹੋ ਗਈ ਹੈ ਮੈਂ ਇਸ ਦੇ ਵਿੱਚ ਸਾਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸਿਦਕੀ ਹੈ ਬੰਦਾ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਦਰਜ ਹੈ ਸਨੇਚਿੰਗ ਦੇ ਨਾਲ 25 ਆਰਮਜ਼ ਐਕਟ ਵੀ ਲੱਗਿਆ ਕਿ ਉਸਤੌਲ ਦੀ ਨੋਕ ਤੇ ਦੋ ਸਨੇਚਿੰਗ ਦੇ ਮਕਦਮੇ ਪੁਰਾਣੇ ਨੇ ਥੋੜੀ ਦੇਰ ਪਹਿਲਾਂ ਹੀ ਜੇਲ੍ਹ ਚੋਂ ਆਇਆ ਤੇ ਦੂਜਾ ਜਿਹੜਾ ਦਾ ਸਾਥੀ ਹੈ ਵਿਸ਼ਾਲ ਜੋ ਕਿ ਰਾਜਾ ਸੰਸੀ ਦਾ ਰਹਿਣ ਵਾਲਾ ਉਹਦੇ ਖਿਲਾਫ ਵੀ 307 ਅਟੈਂਪਟ ਟੂ ਮਰਡਰ ਤੇ 25 ਆਰਮਜ਼ ਐਕਟ ਦੇ ਔਰ 304 ਦੇ ਹੀਨਰਸ ਕ੍ਰਾਈਮ ਦੇ ਪਰਚੇ ਦਰਜ ਹੈ ਵਿਸ਼ਾਲ ਅਜੇ ਫਰਾਰ ਹੈ ਮੋਟਰਸਾਈਕਲ ਨੇ ਨਾਲ ਬਰਾਮਦ ਹੋਇਆ ਉਹ ਜਿਹੜਾ ਪਿਸਟਲ ਹੈ ਉਹ 0.30 ਬੋਰ ਹੈ ਪਰ ਉਹ ਜੋ ਪੰਜ ਫਾਇਰ ਹੈ ਨਾ ਵੱਲੋਂ ਫਾਇਰ ਕੀਤੇ ਗਏ ਇਨਸਪੈਕਟਰ ਵਿਨੋਦ ਕੁਮਾਰ ਐਸ ਐਚਓ ਛਾਟਾ ਤੇ ਅਮੋਲਕ ਸਿੰਘ ਨੇ ਵੀ ਆਪਣੇ ਸਰਵਸ ਪਿਸਟਲਸ ਜੋ ਫਾਇਰ ਕੀਤੇ ਤੇ ਜਿਹਦੇ ਵਿੱਚ ਇਹਦੇ ਵੀ ਗੋਲੀਆਂ ਲੱਗੀਆਂ ਬਾਕੀ ਫੋਰੈਂਸਿਕ ਟੀਮ ਮੌਕੇ ਤੇ ਅਸੀਂ ਬੁਲਾਈ ਹੈ ਔਰ ਸਾਡੇ ਜਿਹੜੇ ਮੁਲਾਜ਼ਮ ਹੈ ਉਹਦੀ ਵੀ ਟਰੀਟਮੈਂਟ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਤੋਂ ਮੈਂ ਇਹ ਸਮਝਦਾ ਕਿ ਟੀਮ ਨੇ ਬਹੁਤ ਜਲਦੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਗ੍ਰੇਸ ਕੀਤਾ ਔਰ ਬੜਾ ਇਹਦੇ ਨਾਲ ਸਮਾਜ ਦੇ ਵਿੱਚ ਵੀ ਜਿਹੜਾ ਬਦਮਨੀ ਫਲਾਉਣ ਵਾਲੇ ਵਾਸਤੇ ਵੀ ਬੜਾ ਕਲੀਅਰ ਮੈਸੇਜ ਹੈ ਕਿ ਜਿਹੜੀ ਪੰਜਾਬ ਪੁਲਿਸ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਐ ਮੈਂ ਜਿਵੇਂ ਉਸਨ ਪਹਿਲਾਂ ਵੀ ਤੁਹਾਨੂੰ ਆਪਣੀ ਬਾਈਟ ਦੇ ਵਿੱਚ ਦੱਸਿਆ ਸੀ ਕਿ ਅਸੀਂ ਸਬਰਤਾ ਔਰ ਇਹਦਾ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੋ ਮਨਸੂਬੇ ਕ੍ਰਾਸ ਬਾਰਡਰ ਇੱਤੇ ਜਾ ਰਹੇ ਹੈ ਵੀ ਪੰਜਾਬ ਦੇ ਵਿੱਚ ਔਰ ਜਿਹੜਾ ਵੀ ਸਾਡੇ ਏਰੀਆ ਦੇ ਵਿੱਚ ਬਦਮਨੀ ਫਲਾ ਕੇ ਲੋਕਾਂ ਨੂੰ ਇੱਕ ਸਹਿਮ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵਧਾਈ ਇੱਕ ਨਤੀਜਾ ਹੈ ਬੜੀ ਪ੍ਰੋਫੈਸ਼ਨਲ ਪੁਲਿਸਿੰਗ ਹੋਈ ਹੈ ਔਰ ਮੈਂ ਟੀਮ ਨੂੰ ਸਾਰੀ ਨੂੰ ਵਧਾਈ ਦਿੰਨਾ ਮਨਜੋਗ ਡੀਜੀਪ ਸਾਹਿਬ ਮਨਜੋਗ ਸੀਐਮ ਸਾਹਿਬ ਵੱਲੋਂ ਇਹ ਮੈਨੂੰ ਕਨਵੇ ਕੀਤਾ ਗਿਆ ਕਿ ਟੀਮ ਨੂੰ ਪੂਰਾ ਰਿਵਾਰਡ ਕੀਤਾ ਜਾਏਗਾ ਜਿਨ੍ਹਾਂ ਨੇ ਬਹੁਤ ਤੁਸੀਂ ਸਮਝੋ ਵੀ ਸਵਾ ਦਿਨ ਡੇਢ ਦਿਨ ਦੇ ਵਿੱਚ ਹੀ ਸਾਰਾ ਇਹ ਮਾਮਲਾ ਜਿਹੜਾ ਉਹ ਸੋਲਵ ਵੀ ਹੋਇਆ ਹੈ ਔਰ ਮੁਲਜ਼ਮ ਵੀ ਸਾਰੇ ਸਾਡੇ ਸਾਹਮਣੇ ਆਏ ਦੇਖੋ ਜਿਹੜੇ ਬੰਦੇ ਲਈ ਕੰਮ ਕਰਦੇ ਸੀ ਕਲੈਕਸ਼ਨ ਕੀ ਕਰ ਰਹੇ ਨਾ ਦੇਖੋ ਜਿੰਨੀ ਕ ਗੱਲ ਸਾਨੂੰ ਪਤਾ ਲੱਗੀ ਹੈ ਉਹ ਦੂਸਰੇ ਮੁਲਜ਼ਮ ਦੇ ਪਤਾ ਫੜੇ ਜਾਣ ਤੋਂ ਬਾਅਦ ਹੋਰ ਵੀ ਕਲੀਅਰ ਹੋ ਜੇਗੀ ਪਰ ਬਾਹਰ ਬੈਠੇ ਕਿਸੇ ਬੰਦੇ ਦੇ ਇਸ਼ਾਰੇ ਦੇ ਉੱਤੇ ਇਹ ਕੰਮ ਕੀਤਾ ਗਿਆ ਔਰ ਜਦੋਂ ਆਪਾਂ ਨੂੰ ਪਤਾ ਲੱਗਦਾ ਹੈ ਕਿ ਕਾਰ ਫੇਰ ਉਹੀ ਕ੍ਰਾਸ ਬਾਰਡਰ ਚਲੇ ਜਾਂਦੇ ਆ ਤਾਂ ਉਹਦੇ ਤੇ ਅਸੀਂ ਸਾਡਾ ਟੈਕਨੀਕਲੀ ਤੇ ਪ੍ਰੋਫੈਸ਼ਨਲੀ ਕੰਮ ਕਰ ਰਹੀਆਂ ਸਾਡੀਆਂ ਟੀਮਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ ਮੇਨ ਗੱਲ ਤੇ ਇਹੀ ਹੈ ਕਿ ਪੈਸੇ ਦੇ ਲਾਲਚ ਨਾਲ ਲੱਗਦਾ ਜੋ ਮੈਨੂੰ ਬਹੁਤ ਛੋਟੇ ਪੈਸੇ ਦੇ ਲਾਲਚ ਨਾਲ ਇਹ ਕੰਮ ਕੀਤਾ ਨਹੀਂ ਉਮਰਾ ਕਿੰਨੀ ਕਿੰਨੀ ਤੇ ਗੁਰਸਿੱਧਕ ਦੀ ਮੋਰਚੇ ਟਾਰਗੇਟ ਹਾਂਜੀ ਗੁਰਸਿੱਧਕ ਦੇਖੋ ਭਾਈ ਸਾਹਿਬ ਅਜੇ ਤਾਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਕੁਐਸਚਨਿੰਗ ਹੋਏਗੀ ਦੂਜੇ ਅਕਿਊਜ਼ ਦੇ ਸਾਰੇ ਸਵਾਲਾਂ ਦਾ ਜਵਾਬ ਮੈਂ ਦਵਾਂਗਾ ਆਪਾਂ ਮੌਕੇ ਤੇ ਆਏ ਇਸ ਗੱਲ ਕਰਕੇ ਤੁਹਾਡਾ ਫਰਸਟ ਹੈਂਡ ਇਨਫੋਰਮੇਸ਼ਨ ਜਿਹੜੀ ਸ਼ੇਅਰ ਕੀਤੀ ਜਾਵੇ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹ ਘਟਨਾਕ੍ਰਮ ਦੇ ਵਿੱਚ ਪੁਲਿਸ ਸਟ੍ਰੈਸ ਕਰਕੇ ਮਗਰ ਪਹੁੰਚਦੀ ਹੈ ਔਰ ਉਸ ਤੋਂ ਬਾਅਦ ਇੱਥੇ ਇਨਕਾਊਂਟਰ ਹੁੰਦਾ ਉਹਦੇ ਸਾਡੇ ਬੰਦੇ ਵੀ ਜ਼ਖਮੀ ਹੁੰਦੇ ਆ ਮੁਲਜ਼ਮ ਦੇ ਵੀ ਗੋਲੀ ਲੱਗਦੀ ਹੈ ਉਹਦੇ ਚ ਉਹਨਾਂ ਦਾ ਜਿਹੜਾ ਹਸਪੀਟਲ ਦੇ ਵਿੱਚ ਸਾਡਾ ਮੁਲਾਜ਼ਮ ਜਿਹੜਾ ਉਹ ਜੇਰੇ ਇਲਾਜ ਪਰ ਮੋਟਰਸਾਈਕਲ ਚੋਰੀ ਦਾ ਪਰ ਮੋਟਰਸਾਈਕਲ ਦਿੱਤੇ ਗਏ ਸੀ ਕਿ ਤਿੰਨ ਬੰਦੇ ਬਿਹਾਰ ਤੋਂ ਗ੍ਰਿਫਤਾਰ ਕੀਤੇ ਜਾਂਦੇ ਦੇਖੋ ਉਹ ਉਹ ਵੀ ਨਾਲ ਅਲੱਗ-ਅਲੱਗ ਚੱਲ ਰਿਹਾ ਬਟ ਇਹ ਡਿਫਰੈਂਟ ਇਹਦਾ ਜੇ ਉਹਦੇ ਨਾਲ ਕੋਈ ਮਤਲਬ ਕਨੈਕਸ਼ਨ ਨਹੀਂ ਸਾਹਮਣੇ ਆਇਆ ਔਰ ਉਹ ਡਿਫਰੈਂਟ ਚੀਜ਼ਾ ਹੈ ਉਹ ਵੀ ਇੱਕ ਟੈਰਰ ਨਾਰਕੋ ਮੋਡਿਊਲ ਹੈ ਉਹਦੇ ਤੇ ਅਸੀਂ ਰਿਮਾਨਡ ਲਿਆ ਹੋਇਆ ਉਹਤੇ ਕਾਰਵਾਈ ਕੀਤੀ ਜਾ ਰਹੀ ਹੈ ਦੇਖੋ ਮੋਟਰਸਾਈਕਲ ਚੋਰੀ ਨਹੀਂ ਕਿ ਆਪਣੇ ਨਜ਼ਰ ਮੋਟਰਸਾਈਕਲ ਕਿਸੇ ਬਰਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਹੈ ਉਹ ਤੋਂ ਪੁੱਛਿਆ ਉਹ ਤੋਂ ਮੰਗ ਕੇ ਲੈ ਕੇ ਗਏ ਸੀ ਸੀਸੀਟੀਵੀ ਦੀ ਵੀਜੇਗਾ ਝੰਡਾ ਲਗਾਇਆ ਕੀ ਬੰછા ਕੀਤੀ ਵੀਜੇਗਾ ਝੰਡਾ ਦੇਖੋ ਅਜੇ ਤਾਂ ਬੰਦੇ ਦੀ ਕੁਐਸਚਨਿੰਗ ਨਹੀਂ ਹੋਈ ਭਾਈ ਸਾਹਿਬ ਮੈਂ ਉਹਦਾ ਜਵਾਬ ਉਦੋਂ ਹੀ ਦੇ ਸਕਾਂਗਾ ਜਦੋਂ ਅਸੀਂ ਕੁਐਸਚਨਿੰਗ ਕਰ ਲਾਂਗੇ ਔਰ ਸਾਨੂੰ ਸਾਰੇ ਫੈਕਟਸ ਕਲੀਅਰ ਹੋ ਜਾਣਗੇ ਮੈਂ ਕਿਹਾ ਮੈਂ ਅਨਵੈਰੀਫਾਈਡ ਗੱਲ ਮੈਂ ਨਹੀਂ ਕਰਨਾ ਚਾਹੁੰਦਾ ਗਲੇਟ ਕਿੱਥੋਂ ਲਿਆਂਦਾ ਸੀ ਕੋਈ ਦੱਸਿਆ ਨਹੀਂ ਕੋਈ ਕਿਉਂ ਪੈਸਾ ਜਿੰਨੀ ਗੱਲ ਮੈਂ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਦੋਂ ਦੂਸਰਾ ਮਲਜ਼ਮ ਫੜਿਆ ਜਾਏਗਾ ਉਸ ਤੋਂ ਗੱਲ ਇਹ ਸਾਰੀ ਕਲੀਅਰ ਹੋਏਗੀ